ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਜੀ ਤੇ welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Panjab.
Chardikla Punjab. ਸੁਣਾਓ ਬਈ Chardikla Panjab ਵਾਲਿਓ, ਕੀ ਹਾਲ?
ਹਾਂਜੀ, ਠੀਕ ਠਾਕ।
ਅਕਸਾ ਕਦੋਂ ਆ ਰਹੀ?
ਕਹਿ ਗਏ ਪੰਜ ਤਰੀਕ ਨੂੰ ਆਵਾਂਗੇ।
ਪੰਜ ਤਰੀਕ ਨੂੰ।
ਹੂੰ।
ਅਕਸਾ ਨੇ ਜੀ ਉਮਰਾ ਅਦਾ ਕੀਤਾ, ਉਸ ਤੋਂ ਬਾਅਦ ਉਹ ਪਹੁੰਚ ਗਈ ਸਾਹੀਵਾਲ। ਸਾਹੀਵਾਲ ਆਪਣੇ ਪੇਕੇ ਗੁਜ਼ਾਰੀ ਕੁਛ ਦਿਨ ਤੇ ਉਹ ਪੰਜ ਤਰੀਕ ਨੂੰ ਸਾਨੂੰ ਪੰਜ ਤਰੀਕ ਪਹੁੰਚ ਜਾਏਗੀ ਇੱਥੇ ਸਾਦਿਕਾਬਾਦ ਤੇ ਫਿਰ ਨੈਕਸਟ ਅਸੀਂ ਉਹਨੂੰ ਲੈਵਾਂਗੇ ਵਾਪਸ Chardikla Panjab ਤੇ। ਤੇ ਅੱਜ ਕੱਲ ਆਪਾਂ ਵੀਡੀਓ ਵੇਖੀ ਸੀ ਇੱਕ ਅਮਰੀਨ ਨਾਭਾ ਰਿਆਸਤ ਵਾਲੀ, ਯਾਦ ਹੈ?
ਨਾਭਾ ਰਿਆਸਤ। ਹੂੰ।
ਤੇ ਉਹ ਉਸ ਤੋਂ ਰਿਲੇਟਡ ਸਾਡੇ ਕੋਲ ਅੱਜ ਵੀਡੀਓ ਆਈ ਹੈ, royal heritage of Nabha state, ਤੇ ਕੁੰਵਰ ਅਬੇ ਅਬੇ ਉਦੇ ਪ੍ਰਤਾਪ ਸਿੰਘ ਜਿਹੜੇ ਨੇ, ਉਹਨਾਂ ਦੀ ਟਰਬਨ ਸੈਰੇਮਨੀ ਜਿਹੜੀ ਹੋਈ ਹੈ ਨਾ, ਉਹਦੇ ਉਹਨਾਂ ਨੇ ਕਾਫੀ ਡਿਟੇਲ ਨਾਲ ਇੱਕ ਵੀਡੀਓ ਬਣਾਈ ਹੈ ਤੇ ਉਹ ਆਪਾਂ ਵੇਖਾਂਗੇ ਤੇ ਆਪਾਂ ਨੂੰ ਜ਼ਿਆਦਾ ਆਈਡੀਆ ਹੋ ਜਾਏਗਾ ਕਿ ਉੱਥੇ ਕੀ ਕੀ ਰਸੂਮਾਤ ਅਦਾ ਹੋਈਆਂ ਨੇ।
ਹੂੰ। ਅੱਛਾ। ਹੂੰ।
ਚਲੋ ਵੀਡੀਓ ਸਟਾਰਟ ਕਰਦੇ ਹਾਂ।
ਸਾਰਿਆਂ ਨੂੰ ਹੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਆਏ ਹਾਂ ਜੀ ਪੰਜਾਬ ਦੀ one of the historic place ਤੇ।
ਹੀਰਾ ਮਹਿਲ
ਵੈਸੇ ਤਾਂ ਪੰਜਾਬ 'ਚ ਬਹੁਤ ਜਗ੍ਹਾਵਾਂ ਨੇ, ਆਪਾਂ ਆਏ ਹਾਂ ਨਾਭੇ। ਨਾਭੇ ਰਿਆਸਤ ਬਹੁਤ ਵੱਡਾ ਪ੍ਰੋਗਰਾਮ ਆ ਉਰੇ, ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਦਾ ਪ੍ਰੋਗਰਾਮ ਆ ਤੇ ਅੱਜ ਆਪਾਂ ਉਰੇ ਕਾਹਤੋਂ ਆਏ ਆ।
ਨਾਭੇ।
ਅੱਜ ਦਾ ਦਿਨ ਬਹੁਤ
ਆ ਜਿਹੜਾ ਐਵੇਂ ਕਰਕੇ ਵਜਾਉਂਦੇ, ਇਹਨੂੰ ਭਲਾ ਕੀ ਕਹਿੰਦੇ ਆ, ਹਨਾ? ਇਹ ਕੋਈ ਖਾਸ ਚੀਜ਼ ਇੰਸਟਰੂਮੈਂਟ ਵਾ ਜਿਹੜਾ ਅਕਸਰ ਔਕਾਤ ਵੇਖਿਆ ਵਾ ਆਪਾਂ।
ਹੂੰ। ਮੈਨੂੰ ਲੱਗਦਾ ਰਾਜਿਆਂ ਮਹਾਰਾਜਿਆਂ ਦੇ ਅੰਤ ਸ਼ਬਦ ਵਜਾਈਦੇ ਨੇ।
ਹਾਂ, ਉਹਨਾਂ ਦੀ ਆਮਦ ਤੇ।
ਹੂੰ।
ਇਤਿਹਾਸਿਕ ਆ ਕਿਉਂਕਿ ਆਪਾਂ ਅੱਜ ਸ਼ਾਮਿਲ ਹੋਏ ਹਾਂ ਕੁੰਵਰ ਅਭੀਉਦੇਪ੍ਰਤਾਪ ਸਿੰਘ ਨਾਭਾ ਦੀ ਦਸਤਾਰਬੰਦੀ ਦੇ ਸ਼ਾਨਦਾਰ ਸਮਾਗਮ ਵਿੱਚ, ਜੋ ਨਾਭਾ ਦੇ ਪ੍ਰਸਿੱਧ ਹੀਰਾ
ਉਹ।
ਹੀਰਾ ਮਹਿਲ।
ਮਹਿਲ ਵਿੱਚ ਹੋ ਰਿਹਾ। ਮਹਿਲ ਵਿੱਚ ਦਾਖਲ ਹੁੰਦੇ ਹੀ ਰਾਜਸੀ ਸ਼ਾਨ ਮਹਿਸੂਸ ਹੋ ਰਹੀ ਸੀ। ਉੱਚੀਆਂ ਇਮਾਰਤਾਂ, ਸੁੰਦਰ ਨਕਸ਼ਕਾਰੀ, ਰੌਸ਼ਨੀ ਨਾਲ ਚਮਕਦਾ ਮਹਿਲ, ਲੱਗ ਰਿਹਾ ਸੀ ਜਿਵੇਂ ਇਤਿਹਾਸ ਅੱਜ ਵੀ ਜਿੰਦਾ ਹੋਵੇ।
ਵਾਹ ਜੀ ਵਾਹ, ਛੋਟਾ ਜਿਹਾ ਕੁੰਵਰ ਔਰ ਬੜਾ ਜ਼ਬਰਦਸਤ ਉਹਨੂੰ ਫੀਲ ਹੋ ਰਿਹਾ ਹੋਏਗਾ। ਸਕੂਲ ਜਾਂਦਾ ਹੋਏਗਾ ਕੁੰਵਰ, ਪਰ ਉਹ ਸਕੂਲ ਨਹੀਂ ਜਾਂਦਾ। ਜ਼ਬਰਦਸਤ ਬੱਗੀ ਤੇ ਬੈਠਾ ਹੈ, ਹਾਥੀ ਦੇ ਉੱਪਰ।
ਹੂੰ।
ਇਹ ਦਸਤਾਰਬੰਦੀ ਸਿਰਫ ਇੱਕ ਰਸਮ ਨਹੀਂ, ਸਗੋਂ ਨਾਭਾ ਰਿਆਸਤ ਦੇ ਸ਼ਾਹੀ ਵਿਰਾਸਤ ਦਾ ਅਹਿਮ ਪਲ ਹੈ। ਨਾਭੇ ਦਾ ਇਤਿਹਾਸ ਮਹਾਰਾਜਾ ਰਿਪੁਦਮਨ ਸਿੰਘ ਜੀ ਨਾਲ ਜੁੜਿਆ ਹੈ, ਜੋ ਆਪਣੀ ਦੇਸ਼ ਭਗਤੀ ਅਤੇ ਅੰਗਰੇਜ਼ੀ ਹਕੂਮਤ ਅੱਗੇ ਡਟ ਕੇ ਖੜ੍ਹਨ ਲਈ ਜਾਣੇ ਜਾਂਦੇ ਸਨ। ਸਮਾਗਮ ਦੀ ਸ਼ੁਰੂਆਤ ਗੁਰਬਾਣੀ ਦੇ ਪਾਠ ਨਾਲ ਹੋਈ। ਉਰੇ ਲੰਗਰ ਦਾ ਵੀ ਪ੍ਰਬੰਧ ਸੀ। ਇਹ ਰਾਜਸੀ ਸਮਾਗਮ ਵਿੱਚ ਸਿੱਖ ਸੇਵਾ ਅਤੇ ਸਾਦਗੀ ਦੀ ਝਲਕ ਵੀ ਸਾਫ਼ ਦਿਖ ਰਹੀ ਸੀ।
ਵਾਓ, ਮਹਿਲ ਕਾਫੀ ਵੱਡਾ ਹੈ, ਲੇਕਿਨ ਹਜੇ ਰੈਨੋਵੇਟ ਹੋਣ ਵਾਲਾ ਹੈ ਨਾ।
ਹੂੰ।
ਸਭ ਤੋਂ ਖਾਸ ਪਲ ਸੀ ਜਦੋਂ ਕੁੰਵਰ ਅਭੀਉਦੇਪ੍ਰਤਾਪ ਸਿੰਘ ਨਾਭਾ ਨੇ ਹਾਥੀ ਦੀ ਸ਼ਾਹੀ ਸਵਾਰੀ ਕੀਤੀ। ਇਹ ਦ੍ਰਿਸ਼ ਦੇਖ ਕੇ ਲੱਗ ਰਿਹਾ ਸੀ ਜਿਵੇਂ ਪੁਰਾਣੀ ਰਿਆਸਤ ਪਰੰਪਰਾ ਸਾਡੇ ਸਾਹਮਣੇ ਜੀਵਤ ਹੋ ਗਈ ਹੋਵੇ। ਆਸੇ-ਪਾਸੇ ਜਿੰਨੇ ਜਾਣੇ ਖੜੇ ਸੀਗੇ, ਉਹ ਖੁਸ਼ੀ, ਮਾਣ ਤੇ ਉਤਸ਼ਾਹ ਮਹਿਸੂਸ ਕਰ ਰਹੇ ਸੀ।
ਹੂੰ
ਇਹ ਸਮਾਗਮ ਸਿਰਫ ਦਸਤਾਰਬੰਦੀ ਨਹੀਂ ਸੀ, ਇਹ ਇਤਿਹਾਸ, ਰਿਵਾਇਤ ਅਤੇ ਵਿਰਾਸਤ ਨਾਲ ਜੁੜਨ ਦਾ ਮੌਕਾ ਸੀ। ਤੇ ਆਪਾਂ ਵੀ ਆਪਣੇ ਆਪ ਨੂੰ ਲੱਕੀ ਸਮਝਦੇ ਹਾਂ ਵੀ ਅਸੀਂ ਇਸ ਸ਼ਾਹੀ ਪਲ ਦੇ ਗਵਾਹ ਬਣੇ।
ਵਾਹ। ਲੰਗਰ ਦਾ ਵੀ ਇੰਤਜ਼ਾਮ ਸੀ ਤੇ ਲਾਈਵ ਪਰਫਾਰਮੈਂਸ ਵੀ ਹੈ। ਪੇੜ ਵੀ ਕਾਫੀ ਪੁਰਾਣਾ ਲੱਗਣ ਡਿਆ ਮਹਿਲ ਦੇ ਵਿੱਚ ਜਿਹੜਾ।
ਹੂੰ।
ਆਪਾਂ ਜੀ ਦਸਤਾਰਬੰਦੀ ਦੀ ਜਿਹੜੀ ਰਸਮ ਸੀਗੀ ਉਹ ਪੂਰੀ ਹੋ ਗਈ ਸੀ ਤੇ ਅਸੀਂ ਥੋੜਾ ਜਿਹਾ ਲੇਟ ਹੋ ਗਏ ਸੀਗੇ ਪਹੁੰਚਣ ਨੂੰ। ਵੈਸੇ ਵੀ ਸਾਨੂੰ ਜਦੋਂ ਇਨਵੀਟੇਸ਼ਨ ਆਇਆ ਸੀ, ਉਹਨਾਂ ਨੇ ਕਿਹਾ ਸੀ ਵੀ ਕਿਉਂਕਿ ਟਾਈਮ ਲੱਗ ਹੀ ਜਾਣਾ, ਕਿਉਂਕਿ ਉੱਥੇ ਸਿਕਿਉਰਿਟੀ ਦੇ ਇਸ਼ੂਜ਼ ਹੁੰਦੇ ਨੇ ਨਾ, ਵੀਆਈਪੀਜ਼ ਹੁੰਦੇ ਨੇ, ਤੇ ਕਾਫੀ ਜਿੱਦਾਂ ਸੰਤ ਆਏ ਹੋਏ ਸੀਗੇ, ਮਹਾਤਮਾ ਆਏ ਹੋਏ ਸੀਗੇ ਤੇ ਹੋਰ ਕੁਝ ਪੋਲਿਟਿਕਸ, ਕੁਝ ਐਕਟਰ, ਪੱਤਰਕਾਰ ਕਾਫੀ ਜ਼ਿਆਦਾ ਆਏ ਹੋਏ ਸੀਗੇ। ਤੇ ਤੁਸੀਂ ਵੀਡੀਓ ਮੋਸਟਲੀ ਦੇਖ ਹੀ ਲਈਆਂ ਹੋਣੀਆਂ ਨੇ ਵੀ ਉੱਥੇ ਇੱਕ ਚੌਂਕੜੇ ਦੇ ਵਿੱਚ ਜਿਹੜਾ ਅਖੰਡ ਪਾਠ ਸਾਹਿਬ ਕੀਤਾ ਬਾਬਾ ਜੀ ਨੇ, ਤੇ ਪੁਰਾਣੀ ਹਿਸਟਰੀ ਵੀ ਸਾਰੀ ਮੈਨੂੰ ਵੀ ਕਾਫੀ ਵੀਡੀਓ ਸ਼ੋਅ ਹੋਈਆਂ ਨੇ ਇਹਦੇ ਬਾਰੇ ਹਨਾ, ਰਾਜਾ ਰਿਪੂਦਮਨ ਸਿੰਘ ਉਹਨਾਂ ਬਾਰੇ। ਚਲੋ ਹਿਸਟਰੀ ਤਾਂ ਉਹਨਾਂ ਦੀ ਕਾਫੀ ਪਤਾ ਸੀ, ਪਰ ਹੁਣ ਵਧੀਆ ਲੱਗਿਆ ਵੀ ਨਵੇਂ ਸਿਰੇ ਤੋਂ ਸਾਰੇ ਲੋਕਾਂ 'ਚ ਇਹ ਚੀਜ਼ ਫੈਲੀ ਆ। ਤੇ ਉਹਦੇ ਬਹੁਤ, ਮੈਂ ਸੋਚਿਆ ਨਹੀਂ ਸੀ ਵੀ ਇੰਨੀ ਜ਼ਿਆਦਾ ਸੰਗਤ ਹੋਊਗੀ, ਕਾਫੀ ਜ਼ਿਆਦਾ ਸੰਗਤ ਸੀਗੀ ਤੇ ਲੰਗਰ ਦਾ, ਖਾਣ ਪੀਣ ਦਾ ਕਾਫੀ ਜ਼ਿਆਦਾ ਵਧੀਆ ਪ੍ਰਬੰਧ ਸੀਗਾ।
ਹੂੰ
ਤੇ ਹਰੇਕ ਨੂੰ ਉਹ ਕਹਿ ਰਹੇ ਸੀ ਜੀ ਛਕ ਕੇ ਜਾਇਓ, ਸਾਨੂੰ ਕਿੰਨੇ ਬੰਦਿਆਂ ਨੇ ਕਿਹਾ ਕੰਸਟਰਕਸ਼ਨ
ਵਧੀਆ ਹੀ ਹੋਏਗਾ।
ਹੂੰ
ਵੀ ਜੀ ਜ਼ਰੂਰ ਛਕ ਕੇ ਜਾਇਓ, ਜ਼ਰੂਰ। ਹਰੇਕ ਪੁੱਛਦਾ ਸੀ ਛਕ ਲਿਆ? ਨਹੀਂ ਜੀ ਛਕ ਕੇ ਜਾਇਓ, ਬੇਨਤੀ ਹੈ ਛਕ ਕੇ ਜਾਇਓ। ਤੇ ਸਾਰਾ ਸਮਾਗਮ ਬਹੁਤ ਵਧੀਆ ਸੀਗਾ।
ਹੂੰ ਬਾਕੀ ਜਿਹੜੇ ਵੀਰ ਨੇ ਸਾਨੂੰ ਇਨਵੀਟੇਸ਼ਨ ਦਿੱਤਾ ਸੀਗਾ, thank you ਵੀਰੇ ਤੁਹਾਡਾ। ਵੀਰਾ ਕਹਿੰਦਾ ਸੀਗਾ ਵੀ ਉਹ ਕੇਰਾ ਆ ਜਾਣ ਹਾਥੀ ਵਾਲੀ, ਉਹ ਸਾਰੀ ਰਾਈਡ ਜੀ ਜਿਹੜੀ ਹੁੰਦੀ ਆ ਸਵਾਰੀ, ਜਿੱਥੇ ਵੀ ਜਾਣਾ ਸੀ ਉਹਨਾਂ ਨੇ ਵਾਪਸ ਆ ਕੇ ਕਹਿੰਦਾ ਤੁਹਾਨੂੰ ਆਪਾਂ ਟਾਈਮ ਦੇਵਾਂਗੇ, ਤੁਸੀਂ ਥੋੜੇ ਜਿਹੇ ਮਿੰਟ ਉਹਨਾਂ ਨਾਲ ਇੰਟਰਵਿਊ ਜਾਂ ਗੱਲਾਂ ਬਾਤਾਂ ਬੇਸਿਕਲੀ ਕਰ ਸਕਦੇ ਹੋ। ਤੇ ਪਰ ਸਾਨੂੰ ਹੁਣ ਪੈ ਗਿਆ ਕੰਮ, ਤੇ ਅਸੀਂ ਕਦੇ ਫੇਰ ਵੀਰੇ ਨੂੰ ਪੁੱਛਾਂਗੇ ਵੀ ਕਦੇ ਫੇਰ ਟਾਈਮ ਲੱਗਿਆ।
ਕਦੇ ਹਾਂ ਟਾਈਮ ਲੱਗਿਆ ਫੇਰ ਆ ਜਾਂਗੇ।
ਤਾਂ ਸਾਨੂੰ ਥੋੜਾ ਜ਼ਰੂਰੀ ਕੰਮ ਹੀ ਪੈ ਗਿਆ ਕਿਸੇ ਮੁੰਡੇ।
ਹੂੰ ਤੇ ਉਹਨਾਂ ਨੂੰ ਪੈ ਗਿਆ ਸੀ ਕੰਮ, ਇਸ ਲਈ ਹੁਣ ਉਹਨਾਂ ਨੇ ਬਾਕੀ ਦਾ ਨਹੀਂ ਵੇਖਿਆ।
ਹੂੰ।
ਉਹਨਾਂ ਦੇ ਪਹੁੰਚਦੇ ਪਹੁੰਚਦੇ ਦਸਤਾਰਬੰਦੀ ਤੇ ਹੋ ਗਈ ਸੀ।
ਹੂੰ।
ਅੱਛਾ, ਕਹਿੰਦੇ ਸੰਗਤਾਂ ਕਾਫੀ ਆਈਆਂ ਸੀ ਔਰ ਲੰਗਰ ਦਾ ਇੰਤਜ਼ਾਮ ਸੀ। ਆਮ ਦਿਨਾਂ 'ਚ ਇੰਨੇ ਅੱਛੇ ਲੰਗਰ ਹੁੰਦੇ ਨੇ ਸਿੱਖ ਵੀਰਾਂ ਦੇ, ਤੇ ਉਹੀ ਤੇ ਫਿਰ ਕੋਈ ਸ਼ਾਹੀ ਲੰਗਰ ਹੋਣਾ ਹਨਾ।
ਹੂੰ। ਹਾਂ।
ਇਹ ਸ਼ਾਹੀ ਲੰਗਰ, ਇਹ ਮਤਲਬ ਇਸ ਦੀ ਵੀ ਅਲੱਗਾ ਤੋਂ ਇੱਕ ਵੀਡੀਓ ਬਣਨੀ ਚਾਹੀਦੀ ਸੀ ਕਿ ਉੱਥੇ ਕੀ ਕੀ ਲੰਗਰ ਦਾ ਪ੍ਰਬੰਧ ਕੀਤਾ ਗਿਆ ਸੀ।
ਹੂੰ। ਹੂੰ।
ਔਰ ਸਭ ਨੂੰ ਆਵਾਜ਼ ਦੇ ਦੇ ਕੇ ਕਹਿ ਰਹੇ, ਰੋਕ ਰੋਕ ਕੇ ਪੁੱਛ ਰਹੇ ਕਿ ਤੁਸੀਂ ਲੰਗਰ ਨਹੀਂ ਛਕਿਆ ਤੇ ਚੱਕ ਕੇ ਲਾਓ।
ਹਾਂ, ਲੰਗਰ ਛਕ ਕੇ ਜਾ ਰਹੇ ਹੋ। ਅੱਛਾ, ਹਾਂ।
ਤੇ ਬਹਰਹਾਲ ਜੀ ਵਧੀਆ। ਇੱਕ ਮੈਂ ਜਿਵੇਂ ਵਿੱਚ ਗੱਲ ਕੀਤੀ ਸੀ ਵੀ ਕੁੰਵਰ ਸਕੂਲ ਜਾਂਦੇ ਹੋਣਗੇ, ਤੇ ਉਹ ਐਵੇਂ ਹੁੰਦਾ ਹੈ ਕਿ ਪਹਿਲੇ ਜਿਹੜੇ ਪਹਿਲੇ ਰਾਜੇ ਮਹਾਰਾਜਿਆਂ ਦੇ ਜਿਹੜੇ ਬੱਚੇ ਸੀ, ਉਹ ਕਿੱਥੋਂ ਸਕੂਲਾਂ 'ਚ ਜਾਂ ਅਦਾਰਿਆਂ 'ਚ ਜਾਂ ਕਿਤੇ ਪੜ੍ਹਦੇ ਹੁੰਦੇ ਸੀ? ਉਹਨਾਂ ਵਾਸਤੇ ਸਪੈਸ਼ਲ ਟੀਚਰ ਰੱਖੇ ਹੁੰਦੇ ਸੀ, ਉਸਤਾਦ ਘਰਾਂ ਦੇ ਵਿੱਚ ਆ ਕੇ ਤਾਲੀਮ ਦਿੰਦੇ ਹੁੰਦੇ ਸੀ।
ਹਮ, ਹਾਂ, ਘਰਾਂ 'ਚ ਆ ਕੇ ਉਹਨਾਂ ਨੂੰ ਤਾਲੀਮ ਦੇ ਕੇ ਜਾਂਦੇ ਸੀ। ਹਾਂ, ਤੇ ਉਸ ਪੀੜ੍ਹੀ ਦੇ ਛੇਵੇਂ ਰਾਜੇ ਨੇ ਤੇ ਉਹਨਾਂ ਦੇ ਹਾਂ।
ਤੇ ਹਮ ਛੇਵੀਂ ਪੀੜ੍ਹੀ ਚੋਂ ਮਤਲਬ ਇਹ ਕੁੰਵਰ ਦੀ ਦਸਤਾਰਬੰਦੀ ਕੀਤੀ ਗਈ ਹੈ ਨਾਭਾ ਰਿਆਸਤ।
ਹਮ।
ਅੱਛਾ ਅਮ ਜੀ ਨੇ ਕੱਲ ਵੀ ਮੈਂ ਸੋਚਦੀ ਪਈ ਸੀ ਕਿ ਇੱਕ ਹੀ ਚੌਕੜੇ 'ਚ ਬਹਿ ਕੇ ਅਖੰਡ ਪਾਠ ਕੀਤਾ ਗਿਆ, ਤੇ ਮਤਲਬ ਤੁਸੀਂ ਇੱਕ ਹੀ, ਜਦੋਂ ਆਪਾਂ ਕਹਿੰਦੇ ਇੱਕ ਹੀ ਨਸ਼ਿਸਤ 'ਚ ਬਹਿ ਕੇ ਆ ਤੁਸੀਂ ਸਾਰਾ ਕੁਝ ਪੜ੍ਹਨਾ ਵਾ, ਤੇ ਉਹ ਇੱਕ ਹੀ ਦਫਾ ਬਹਿ ਕੇ ਤੇ ਕਿੰਨੀ ਦਿਨ, ਦੋ ਦਿਨ, ਦੋ ਦਿਨ ਬਹਿ ਕੇ ਉਹਨਾਂ ਨੇ ਦੁਬਾਰਾ ਉਹੀ ਤਾਰੀਖ ਦੁਹਰਾਈ ਔਰ ਅਖੰਡ ਪਾਠ ਕੀਤਾ।
ਨਾ ਭਾਰਤ। ਹਮ। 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 ਹਮ।
ਸਹੀ ਆ, ਆਪਣੀ ਤਾਰੀਖ ਨੂੰ ਯਾਦ ਰੱਖਣਾ ਚਾਹੀਦਾ।
ਸ਼ਾਹੀ ਸਵਾਰੀ, ਉਹਨਾਂ ਨੂੰ ਹਾਥੀ ਦੇ ਉੱਤੇ ਸਵਾਰੀ ਕਰਵਾਈ ਗਈ ਉਹਨਾਂ ਦੀ, ਤੇ ਇੱਕ ਬੜਾ
ਯਾਰ ਅੱਜ ਦੇ ਦੌਰ 'ਚ ਐਵੇਂ ਦੀਆਂ ਚੀਜ਼ਾਂ ਵੇਖਣੀਆਂ ਅਜੀਬ ਜਿਹੀਆਂ ਲੱਗਦੀਆਂ ਥੋੜ੍ਹੀਆਂ ਜਿਹੀਆਂ ਨਾ, ਲੇਕਿਨ ਇਹ ਕਿ ਅੱਛੀਆਂ ਵੀ ਲੱਗ ਰਹੀਆਂ।
ਹਾਂ, ਇਹ ਲੱਗਦਾ ਸੀ ਸਾਰਾ ਕੁਛ ਇੰਝ ਹੀ ਲੱਗਦਾ ਹੁੰਦਾ ਸਾਰਾ ਕੁਛ ਪਹਿਲੇ ਹੀ ਹੁੰਦਾ ਸੀ, ਹੁਣ ਨਹੀਂ ਹੁੰਦਾ।
ਹਾਂ, ਲੇਕਿਨ ਆ ਜਿਹੜਾ ਮਹਿਲ ਆਪਾਂ ਵੇਖਣ ਡਏ ਸੀ, ਹੀਰਾ ਮਹਿਲ, ਇਹਦੀ ਥੋੜੀ ਰੈਨੋਵੇਸ਼ਨ ਵੀ ਹੋਣੀ, ਅਹ ਮਤਲਬ ਹਜੇ ਲੱਗਦਾ ਹੈ ਕਿ ਹੋਣੀ ਹੈ।
ਹਮ। ਹਾਂ ਨਾ। ਹਮ, ਹੋਏਗੀ ਹੁਣ ਮੈਨੂੰ ਲੱਗਦਾ।
ਹਾਂ,
ਇਹਦਾ ਕੰਮ ਵਗੈਰਾ ਹੁਣ ਉਹਨੂੰ ਕਰਵਾਉਣਗੇ ਇਹਨੂੰ ਦਾ। ਮੈਨੂੰ ਲੱਗਦਾ ਕਿ ਹੁਣ ਅੱਗੋਂ
ਉੱਪਰਲੇ ਜਿਹੜੀ ਅ, ਮੰਜ਼ਿਲਾਂ ਸੀ ਉਹ ਤੇ ਕਾਫੀ ਲੱਗ ਰਹੀਆਂ ਸੀ ਕਿ ਪੇਂਟ ਵਗੈਰਾ ਹੋਇਆ ਵਾ, ਲੇਕਿਨ ਨੀਚੇ ਜਿਹੜੀ ਹਾਲਤ ਸੀ ਨਾ ਥੋੜੀ।
ਹਾਂ, ਹੁਣ ਮੈਨੂੰ ਲੱਗਦਾ ਕਿ ਜਿਵੇਂ ਰਿਆਇਆ ਆਇਆ ਕਰੇਗੀ ਦਰਬਾਰ, ਜਿਵੇਂ ਲੱਗਦਾ ਸੀ ਸ਼ਾਇਦ ਉਹ ਦਰਬਾਰ ਲੱਗਿਆ ਕਰੇਗਾ।
ਹਾਂ, ਹੋ ਸਕਦਾ ਹੈ, ਕਿਉਂਕਿ
ਹਮ। ਰਿਆਇਆ ਦੀ ਗੱਲਬਾਤ ਸੁਣੀ ਜਾਇਆ ਕਰੇਗੀ, ਹਰ ਕੋਈ ਮੈਨੂੰ ਲੱਗਦਾ ਆਪਣਾ ਮਸਲਾ ਮਸਾਇਲ ਲੈ ਕੇ ਆਇਆ ਕਰਨਗੇ।
ਹਮ ਤੇ ਅੱਜ ਅ, ਦੇਖ ਲਓ, ਇਹ ਹੀ ਇੱਕ ਰਿਆਸਤ ਸਾਹਮਣੇ ਆਈ ਹੈ, ਮਤਲਬ ਐਵੇਂ ਜਿਵੇਂ ਪੀੜ੍ਹੀ ਚੋਂ ਕੁੰਵਰ ਜਿਹੜੇ ਨੇ ਉਹਨਾਂ ਦੀ ਦਸਤਾਰਬੰਦੀ।
ਹਮ। ਹਾਂ। ਹਮ, ਵੈਸੇ ਤਾਂ ਮੈਨੂੰ ਇੰਝ ਲੱਗਦਾ ਸੀ ਜਨ ਸ਼ਾਹਾਨਾ ਜਿਹੜਾ ਉਹ ਸੀ ਸਾਰਾ ਕੁਝ ਖਤਮ ਹੋ ਗਿਆ। ਪਹਿਲੇ ਸੀ ਬਾਦਸ਼ਾਹ ਦੇ ਕੋਲ, ਹੁਣ ਕਿੱਥੇ ਸੀ ਉਹ ਕੁਛ।
ਹਾਂ, ਪਹਿਲੇ ਹੀ ਹੁੰਦਾ ਸੀ ਕਿ ਘੋੜਿਆਂ ਦੇ ਉੱਤੇ ਜਾਣਾ ਤੇ ਅ, ਹਾਥੀਆਂ ਦੇ ਉੱਤੇ ਸਫ਼ਰ ਕਰਨਾ।
ਲੇਕਿਨ ਇੱਕ ਹਾਂ,
ਹਾਥੀਆਂ ਦਾ ਵੀ ਬੜਾ ਇੱਕ ਰੋਲ ਹੁੰਦਾ ਸੀ।
ਰੋਲ ਹੁੰਦਾ ਸੀ ਉਦੋਂ, ਹਾਂ।
ਜੰਗ 'ਚ ਵੀ ਵੇਖੋ ਤੇ ਹਾਥੀ ਦੇ ਉੱਤੇ ਬਹਿਣਾ ਹੁੰਦਾ ਸੀ।
ਜੰਗ ਵਿੱਚ ਵੀ ਇਸਤੇਮਾਲ ਕੀਤੇ ਜਾਂਦੇ ਸੀ ਹਾਂ।
ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀ ਉਹ ਹਾਥੀ ਤੇ ਬਹਿੰਦੇ ਹੁੰਦੇ ਸੀ, ਘੋੜਿਆਂ ਤੇ ਨਹੀਂ।
ਹਾਂ।
ਤੇ ਉਵੇਂ ਉਹਨਾਂ ਨੂੰ ਹਾਥੀ ਤੇ ਬਿਠਾਇਆ ਤੇ ਉਹ ਐਵੇਂ ਐਵੇਂ ਸਭ ਨੂੰ ਹੱਥ ਹੈ।
ਹਮ। ਹਮ। ਹਾਂ।
ਮਜ਼ੇ ਦੀ ਵੀਡੀਓ ਸੀ ਬਹਰਹਾਲ ਨਾ।
ਹਾਂ।
ਤੇ ਤੁਹਾਨੂੰ ਕਿਵੇਂ ਦੀ ਲੱਗੀ ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ, ਤੇ ਉਸ ਇੰਸਟਰੂਮੈਂਟ ਦਾ ਦੱਸੋ ਨਾਮ, ਉਹ ਜਿਹੜਾ ਗੋਲ ਜਿਹਾ ਸੀ ਸਿੱਪੀ ਤਰ੍ਹਾਂ, ਹਨਾ, ਜਿਹੜਾ ਵਜਾਉਂਦੇ ਨੇ ਜਿਵੇਂ ਕੋਈ ਮਹਾਰਾਜਾ ਜਾਂ ਮਹਾਰਾਜਾ ਦੀ ਦਰਬਾਰ ਚ ਆਮਦ ਹੁੰਦੀ ਆ ਜਾਂ ਵੈਸੇ, ਤੇ ਉਦੋਂ ਵਜਾਇਆ ਜਾਂਦਾ ਹੈ।
ਹਮ। ਹਾਂ, ਉਹ ਰਾਜਿਆਂ ਦੇ ਮਹਾਰਾਜਿਆਂ ਦੇ ਆਉਣ ਤੇ। ਹਮ।
ਤੇ ਉਹਦਾ ਸਾਨੂੰ ਨਾਮ ਦੱਸੋ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।